ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਤੇ ਮਿਲਾਉਣ ਲੱਗਿਆ ਤੁਹਾਨੂੰ ਅਰਮਾਨ ਨੂੰ। ਤੋਕੜਾਂ ਗੱਬਣਾ ਮਈਆਂ ਹਰ ਵੇਲੇ ਵੀਰ ਦੇ ਕੋਲੇ ਪੰਜ ਚਾਰ ਹਾਜ਼ਰ ਹੁੰਦੀਆਂ। ਪਿਛਲੇ ਦਿਨਾਂ 'ਚ ਤੁਹਾਨੂੰ ਛੇ ਸੱਤ ਜਾਨਵਰ ਵਿਖਾਏ ਸੀ, ਤੁਹਾਡੇ ਪਿਆਰ ਸਦਕਾ ਉਹ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਏ ਆ ਕਰਮਾਂ ਵਾਲੇ। ਅੱਜ ਤੁਹਾਨੂੰ ਚਾਰ ਪੰਜ ਐਨੀਮਲ ਫੇਰ ਵਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਚੈੱਕ ਪਾਸ ਆ ਤੇ ਵਿੱਚ ਕਈ ਉੱਚੇ ਬੱਚੇ ਵਾਲੀਆਂ ਵੀ ਆ। ਆਜੋ ਸ਼ੁਰੂ ਕਰਦੇ ਹਾਂ ਆਪਾਂ, ਲੈਂਦੇ ਹਾਂ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਵੀਰ ਨੇ ਕੱਟੀ ਬਚਾ ਕੇ ਲਿਆਂਦੀ ਆ ਬੁੱਚੜਾਂ ਤੋਂ, ਇਹਦਾ ਵੀ ਕੀ ਹਿਸਾਬ ਕਿਤਾਬ, ਇਹਦੇ 'ਚ ਕੋਈ ਕਮਾਈ ਵਾਲਾ ਸਾਧਨ ਨਹੀਂ ਰੱਖੀਦਾ, ਇਹ ਜਮਾਂ ਤੁਹਾਨੂੰ ਜਾਇਜ਼ ਦੇਵਾਵਾਂਗੇ ਕਿ ਜਿੰਨੇ ਪੈਸਿਆਂ ਦੀ ਆਈ ਆ। ਨਿੱਕਾ ਨਿੱਕਾ ਸਿੰਗ ਆ, ਕੋਈ ਭੈਣ ਭਰਾ ਕਿਹੜੀ ਮੁਸੀਬਤ ਸੀਗਾ ਜਿਹੜਾ ਇਹਨੂੰ ਦੇ ਗਿਆ। ਬੰਨ ਵਾਲੀ ਝੋਟੀ ਆ, ਚੰਗੀ ਸਾਂਭਿਓ, ਕਿਸੇ ਦਿਨ ਕਰਮਾਂ ਵਾਲੀ ਮੱਝ ਬਣ ਜੂਗੀ। ਤੇ ਆਜੋ ਲਈਏ ਜਾਣਕਾਰੀ। ਇਹ ਭਰਾ ਦਾ ਵੀ ਧੰਨਵਾਦ ਕਰਿਓ ਕਿ ਜਿਹੜੇ ਇਦਾਂ ਦੇ ਕਾਰਜ ਕਰਦੇ ਰਹਿਣ। ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ, ਚੜ੍ਹਦੀ ਕਲਾ, ਤੂੰ ਸੁਣਾ?
ਬਸ ਕਿਰਪਾ ਹੈ ਬਾਬੇ ਦੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ।
ਸ਼ੁਕਰ ਆ, ਮਿਹਰ ਹਨਾ ਦੀ। ਤੇ ਕਿਵੇਂ ਰਿਹਾ ਮਾਹੌਲ ਮਗਰ ਲਿਆ?
ਮਾਲ ਨਾਲੋਂ ਨਾਲ ਹੀ ਭਾਜੀ ਵਿਕ ਜਾਂਦਾ ਜੇ ਬਾਬੇ ਦੀ ਕਿਰਪਾ ਨਾਲ।
ਸ਼ੁਕਰ ਆ, ਭਾਅ ਜਾਇਜ਼ ਹੁੰਦੇ ਆ ਹਨਾ।
ਭਾਅ ਵੀ ਜਾਇਜ਼ ਆ ਤੇ ਬਾਕੀ ਜੋ ਕੁਝ ਹੈਗਾ ਉਹੀ ਦੱਸੀਦਾ ਜੇ, ਗਲਤ ਗੱਲ ਨਹੀਂ ਦੱਸੀਦੀ।
ਆ ਵੀ ਝੂਠ ਨੇ ਝੂਠ ਰਹਿ ਜਾਣਾ ਜੱਟਾ, ਸੱਚ ਨੇ ਸੱਚ ਹੀ ਰਹਿਣਾ ਹਨਾ।
ਝੂਠ ਨਹੀਂ। ਹਾਂਜੀ ਹਾਂਜੀ, ਬਸ ਬਸ, ਬਥੇਰਾ ਕੋਈ ਰ- ਮਾਲਕ ਦੇਣ ਡਿਆ, ਕਿਉਂ ਝੂਠ ਦੇ ਚੱਕਰ 'ਚ ਪੈਣਾ ਵਾ।
ਹਾਂ ਬਾਈ, ਜੇ ਸੱਚਾ ਕਰਾਂਗੇ ਨਾ ਤੇ ਲੰਮਾ ਚੱਲ ਜਾਂਗੇ, ਤੇ ਨਹੀਂ ਤਾਂ ਜਿਹੜੇ ਝੂਠ ਮਾਰ ਕੇ ਵੇਚੀਆਂ ਉਹ ਸਾਰੇ ਨਾਲ ਚਲੇ ਜਾਣੇ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਸ ਇਦਾਂ ਹੀ ਇਦਾਂ ਹੀ ਆ ਭਾਜੀ।
ਪਤਾ ਨਹੀਂ ਕਿਵੇਂ ਕਿਸੇ ਨੇ ਪਸ਼ੂ ਲੈਣਾ ਯਾਰ।
ਜੇ ਸੱਚਾਈ ਨਾਲ ਕੰਮ ਕੀਤਾ, ਅੱਠ ਸਾਲ ਹੋ ਗਏ ਮੈਨੂੰ ਕਰਦਿਆਂ ਨੂੰ, ਤੇਰਾਂ ਸਾਲਾਂ ਦਾ ਇਹ ਲਾਈਨ 'ਚ ਪਿਆ।
ਹਾਂ,
ਜੇ ਸੱਚਾਈ ਨਾਲ ਕੰਮ ਹੈਗਾ ਤੇ ਤਾਂ ਹੀ ਟਿਕੇ ਭਾਜੀ।
ਤਾਂ ਹੀ ਟਿਕੇ ਆ।
ਤੇ ਹੁਣ ਹੋਰ ਇੱਕ ਉਪਰਾਲਾ ਕੀਤਾ ਵੀ ਕੱਟੀਆਂ ਬਚਾਇਆ ਕਰਨੀਆਂ ਵਾ।
ਹਾਂ, ਇਹ ਵੀ ਗੱਲ ਸਿਆਣੀ,
ਆਹ ਕੱਲ ਬੁੱਚੜਾਂ ਕੋ ਕਾਟੂ ਮਾਲ ਚ ਛਡਾਈ ਆ, ਕੱਲ ਆ ਜਾਨ ਬਚਾਈ ਆ ਵੀ ਚੱਲ ਪੂਰਿਆਂ ਦੀ ਵੀ ਦੇ ਦਾਂਗੇ, ਕੋਈ ਗੱਲ ਨਹੀਂ ਆ।
ਸ਼ੁਕਰ ਆ ਪਰਮਾ। ਹਾਂ, ਚੱਲ ਕਿਤੇ ਮਹਾਰਾਜ ਤਾਂ ਸੁਣਵਾਈ ਹੋ, ਉਹਦੀ ਦਰਗਾਹ 'ਚ ਤਾਂ ਸੁਣਿਆ ਜਾਊ।
ਤੇ ਬਣਨ ਵਾਲੀ ਕੱਟੀ ਸੀ ਦੱਸ ਇਹਨੇ। ਹਾਂਜੀ ਹਾਂਜੀ, ਤੇ ਕੋਈ ਸਾਂਭ ਲੈਂਦਾ ਤਾਂ ਡਬਲ ਰੁਪਈਏ ਕਰ ਜਾਣੇ ਸੀ। ਝੋਟੀ ਚੰਗੀ ਸੀ ਕੱਟੀ, ਸੋਹਣੀ ਸੋਹਣੀ ਸੀ ਬੜੀ।
ਚੰਗੀ ਸੀ
ਲੋਕ ਸਾਂਭਦੇ ਪਤਾ ਨਹੀਂ ਕਿਉਂ ਨਹੀਂ ਆ ਭਾਜੀ। ਸਾਡੀ ਤੇ ਬੇਨਤੀ ਇਹੋ ਹੀ ਆ ਵੀ ਬੇਜ਼ਬਾਨੀਆਂ ਨੇ ਕੀ ਗਵਾਇਆ ਸਾਡਾ, ਇਹਨੂੰ ਸਾਂਭਿਆ ਕਰੀਏ, ਫੇਰ ਹੀ ਗਾਂਹ ਲਵੇਰੇ ਤੁਰਨੇ ਆ।
ਆਪਣਾ। ਹਾਂ ਹਾਂ, ਸਾਂਭਿਆ ਕਰੀਏ ਫੇਰ ਹੀ ਬਿਲਕੁਲ।
ਹਾਂਜੀ, ਫੇਰ ਹੀ ਮਾਲ ਤਿਆਰ ਹੋਣਾ ਗਾੜੀ।
ਐਡਰੈਸ ਆਪਣਾ
ਐਡਰੈਸ ਵੀਰ ਜੀ ਘੋਗਾ ਪਿੰਡ ਆ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ। ਨੰਬਰ ਹੈਗਾ ਵੀਰ ਜੀ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਇੱਕ ਵਾਰੀ ਹੋਰ ਰਿਪੀਟ।
ਤੇ ਵੀਰਾਂ ਨੂੰ ਬੇਨਤੀ ਇਹੋ ਹੀ ਆ ਵੀ ਮਾਲ ਸਾਰਾ ਵੇਖਣ ਐਂਡ ਤੱਕ ਵੀ ਹਰ ਇੱਕ ਤਰ੍ਹਾਂ ਦੀ ਮਹੀਂ ਹੈਗੀ ਆ। ਮਹੀਆਂ ਇਹ ਵੇਲੇ ਆਪਣੇ ਕੋਲ ਚਾਰ ਮੱਝਾਂ ਦੇ ਇੱਕ ਕੱਟੀ ਸੇਲ ਜੇ।
ਵੀਡੀਓ ਐਂਡ ਤੱਕ ਵੇਖਣਾ।
ਐਂਡ ਤੱਕ ਵੇਖਿਓ, ਕੱਟੀ ਐਂਡ ਤੇ ਵਿਖਾਵਾਂਗੇ ਤੁਹਾਨੂੰ। ਚੰਗੀ ਆ ਕੱਟੀ, ਸੋਹਣੀ ਸੁਨੱਖੀ ਆ।
ਹਾਂ, ਨਿੱਕਾ ਨਿੱਕਾ ਸਿੰਗ।
ਸਾਰੀ ਵੇਖਿਓ ਭਾਜੀ ਵੀਡੀਓ। ਕਰੋ ਭਾਜੀ ਸ਼ੁਰੂ।
ਤੇ ਅੱਜ ਦੋ ਚੈੱਕ ਪਾਸ ਆ,
ਦੋ ਚੈੱਕ ਪਾਸ ਆ ਭਾਜੀ, ਇੱਕ ਉੱਚੇ ਬੱਚੇ ਵਾਲੀ ਆ, ਡੇਢ ਕੁ ਮਹੀਨੇ ਦਾ ਬੱਚਾ, ਇੱਕ ਬੱਚਿਓਂ ਬਗੈਰ ਆ।
ਇੱਕ ਉੱਚੇ ਬੱਚੇ 'ਚ। ਠੀਕ ਆ, ਬਾਕੀ ਇੱਕ ਬੱਚੇ।
ਸੂਈ ਇਹ ਵੀ ਤਾਜੀ ਆ ਬਿਲਕੁਲ ਬੱਚਾ ਝੋਟੀ।
ਝੋਟੀ ਚੰਗੀ ਆ ਇਹ, ਹਨਾ? ਇਹ ਤੋਂ ਹੀ ਕਰ ਸ਼ੁਰੂ।
ਇਹ ਤੋਂ ਹੀ ਕਰ ਦਿੰਦੇ ਆ।
ਕੀ ਹਿਸਾਬ ਆ ਇਹਦਾ?
ਇਹਦੇ ਕੋਲ ਦੁੱਧ ਤੇ ਹੈਗਾ ਜੀ ਅੱਠ ਕਿਲੋ, ਪਹਾੜੇ ਤੇ ਆ ਦੋਵੇਂ ਡੰਗ।
ਦੋਵੇਂ ਡੰਗ ਪਹਾੜੇ ਤੇ ਮਿਲਦੀ ਆ, ਦੁੱਧ ਅੱਠ ਕਿਲੋ ਆ।
ਹਾਂਜੀ ਹਾਂਜੀ।
ਓਕੇ। ਸੂਆ ਸੂਈ ਕਿਹੜਾ, ਦੂਜਾ ਕਿ ਤੀਜਾ?
ਬਸ ਦੂਜਾ ਦੂਜਾ।
ਦੂਜਾ।
ਹਾਂਜੀ ਹਾਂਜੀ।
ਤੇ ਸੂਆ ਕਿੰਨੇ ਚਿਰ ਦਾ ਕਹਿੰਦੇ ਆ?
ਸੂਆ ਬਾਈਆਂ ਦਿਨਾਂ ਦਾ ਆਂਦੇ ਜੀ ਬਾਈ ਜੀ, ਮਹੀਨੇ ਦੇ ਅੰਦਰ ਆ।
ਠੀਕ ਆ, ਮਹੀਨੇ ਦੇ ਅੰਦਰ ਅੰਦਰ ਦੀ। ਬੱਚਾ ਹੈ ਨਹੀਂ।
ਬੱਚਾ ਬਾਈ ਜੀ ਹੈ ਨਹੀਂ ਆ।
ਓਕੇ।
ਉੱਚੀ ਲੰਮੀ ਆ, ਥਣ ਲੇਵੇ ਦੀ ਸਾਫ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਭਾਜੀ।
ਹਾਂ, ਨਹੀਂ ਸਹੀ ਆ। ਠੀਕ ਆ।
ਕੱਦ ਕੁੱਦ ਬੜਾ ਮੈਂ ਦਾ ਆ ਕੇ ਢਿੱਡ ਨਹੀਂ ਭਰਿਆ ਮੇਰੇ ਕੋਲ ਵੀ, ਕੱਲ ਦੀ ਆਈ ਹੈ ਜੀ।
ਤੇ ਬਾਕੀ ਜਿਹੜਾ ਸਾਂਭ ਲੂਗਾ ਚੰਗੀ ਆ।
ਚੰਗੀ ਆ, ਬਾੜੀ ਸਾਫ ਸੁਥਰੀ ਆ ਬਾਈ ਜੀ।
ਹਾਂ, ਕੱਦ ਕੁੱਦ ਵੀ ਚੰਗਾ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਤੂੜੀ ਦਾ ਸੀਜ਼ਨ ਆ, ਭਰਾ ਵੀ ਤੂੜੀ ਦਾ ਮੰਨ ਲਓ ਵੀ ਕਾਰਜ ਚੱਲੀ ਜਾ ਰਿਹਾ।
ਵੇਖੋ ਬਾਈ ਜੀ, ਲਾਗੇ ਨੂੰ ਥਣਾ ਥਣਾ ਦੀ ਵਿਖਾਓ।
ਹਾਂ, ਨਹੀਂ ਨਹੀਂ ਓਕੇ ਆ ਵੀਰ, ਓਕੇ ਆ।
ਮੁੱਲ ਜਮਾ ਜਾਇਜ਼ ਜਿਹਾ, ਨਾਰਮਲ ਜਿਹਾ।
ਠੀਕ ਆ।
ਹਾਂਜੀ ਹਾਂਜੀ।
ਲੈ ਸੜ ਤਾਂ ਰੱਸਾ ਕਹਿੰਦਾ ਅੱਜ ਲੈ ਜਾਓ, ਹਨਾ?
ਲੈ ਜਾਓ ਲੈ ਜਾਓ ਬਾਈ ਜੀ, ਲੈ ਜਾਓ।
ਰਮਾਨ ਕਹਿੰਦਾ ਵੀ ਇਹਨੂੰ ਲੈ ਜਾਓ ਦਬ ਦਬ। ਤੇ ਕਿੰਨੇ ਦੀ ਦੇ ਦਈਏ ਸ਼ਾਹ?
ਇਹਦਾ ਮੁੱਲ ਕੀ ਕਰਨਾ, ਜਾਇਜ਼ ਹੀ ਕਰ ਦੇਣਾ, ਬਿਲਕੁਲ ਜਾਇਜ਼ ਜਿਹਾ ਹੀ।
ਅੱਛਾ।
ਹਾਂਜੀ, ਥਣਾ ਥੁਣਾ ਦੀ ਵੇਖ ਲਓ।
ਹਾਂ, ਨਹੀਂ ਚੋਣ ਚੰਗਾ ਹੋਊਗਾ।
ਜਿੰਨੇ ਦੀ ਇਹ ਲੈਣੀ ਆ ਨਾ, ਹੁਣ ਲੈਣੀ ਆ, ਉਹਨੇ ਦੀ ਗਾਂ ਤੋਕੜਾਂ ਗੱਬਣਾ 'ਚ ਵੱਧ ਵਿਕੂ, ਘੱਟ ਨਹੀਂ ਵਿਕਦੀ।
ਕਿੱਥੇ ਜੇ ਕਰਤਾ ਕਾਂਟਾ ਬਾਂਡਾ?
ਮੁੱਲ ਭਾਵੇਂ ਸੱਤਰ ਕਰ ਦਈਏ, ਪੈਂਹਠ ਦੀ ਦੇ ਦਈਏ।
ਕਰਦੇ ਪਿਆਰ ਮੁਹੱਬਤ, ਕਿਰਾਇਆ ਭਾੜਾ ਪੈ ਜਾਣਾ।
ਦੋ ਹਜ਼ਾਰ ਹੋਰ ਛੋਟ ਕਰਤੀ, ਤਰੇਹਠ ਹਜ਼ਾਰ ਚ ਦੇਤੀ ਜੇ।
ਤਰੇੜ ਦੀ ਹੋਰ
ਤਰੇਹਠ ਦੀ। ਬਾਹਠ ਦੀ ਬਾਈ ਜੀ ਦੇਤੀ ਜੇ।
ਲੈ।
ਬਾਹਠ ਹਜ਼ਾਰ ਦੇ ਵਿੱਚ ਥਣ ਲੇਵੇ ਦੀ ਸਾਫ ਬਿਲਕੁਲ, ਕੋਈ ਕਮੀ ਪੇਸ਼ੀ ਨਹੀਂ। ਵੇਖੋ ਭਾਜੀ, ਉੱਚੀ ਲੰਮੀ, ਕੱਦ ਪੂਰਾ ਵੇਖ ਲਓ, ਕੱਦ ਕਿੱਥੇ ਮੈਂ ਦਾ ਖਰੀ ਆ ਜਮਾ।
ਨਹੀਂ ਠੀਕ। ਹਾਂ, ਨਹੀਂ ਚੰਗੀ ਹੈ। ਠੀਕ ਆ।
ਨਾਰਮਲ ਰੇਟ ਆ ਬਾਈ ਜੀ, ਇਹ ਕਿੱਥੋਂ ਮਿਲਦਾ?
ਇਹਦਾ ਕੀ ਹਿਸਾਬ ਆ?
ਇਹ ਝੋਟੀ ਤੇ ਨਗੀਨਾ ਬਾਈ ਜੀ, ਇਹਨੂੰ ਨੌਂ ਮਹੀਨਾ ਲੱਗ ਜਾਣਾ ਜੇ ਆ ਤਿੰਨ ਤਰੀਕ ਨੂੰ। ਚੈੱਕ ਪਾਸ।
ਤਿੰਨ ਤਰੀਕ ਨੂੰ ਨੌਵਾਂ ਮਹੀਨਾ ਲੱਗ ਜਾਣਾ, ਅੱਠ ਕੰਪਲੀਟ ਕਰ ਜੂ।
ਹਾਂਜੀ, ਤੇ ਦੁੱਧ ਵੀ ਹੈਗਾ ਥੱਲੇ।
ਘੁਲੀ ਹੋਈ ਆ ਬਾਕੀ, ਹੈ ਨਾ?
ਹਾਂਜੀ, ਚਾਰ ਤੋਂ ਪਲੱਸ ਹੀ ਆ ਦੁੱਧ, ਬਾਹਲੀ ਚੰਗੀ ਆ ਕੱਟੀ। ਪਹਿਲਾਂ ਨੇ ਦੁੱਧ ਚੌਦਾਂ ਕਿਲੋ ਚ ਆਇਆ, ਐਰਕਾਂ ਤੇ ਮੇਰੇ ਹਿਸਾਬ ਨਾਲ ਸੋਲਾਂ ਪਲੱਸ ਕਰੂਗੀ ਕੱਟੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਸੂਆ ਦੂਜਾ ਸੂਗੀ,
ਸੂਆ ਦੂਜਾ ਸੂਗੀ।
ਚੰਗੀ ਆ ਹਨਾ? ਫਿਰ ਮਹੀਨਾ ਇੱਕ ਹੀ ਰਹਿ ਗਿਆ।
ਪਹਿਲਾਂ ਨੇ ਕੱਟੀ ਇੱਕ ਪੈਂਤੀ ਦੀ ਆਈ ਆ ਇਹ, ਗਾਂ ਦੇ ਡੇਢ ਡੂਢ ਦੇ ਲਾਗੇ ਜਾਊਗੀ ਇਹ।
ਲਓ ਵੀ ਸੱਜਣੋ,
ਚੰਗੀ ਆ ਕੱਟੀ, ਸਾਫ ਸੂਫ ਬਾਹਲੀ ਆ।
ਨਹੀਂ ਚੰਗੀ ਆ।
ਸਾਹਮਣੇ ਆ, ਮਹੀਨਾ ਡੇਢ ਮਹੀਨਾ ਰਹਿ ਗਿਆ।
ਆ ਚੱਲ ਪੱਠੇ ਪਾ ਲਏ ਤੇ ਦੋ ਰੁਪਈਏ ਲਾ ਜੂਗੀ, ਜੈ ਜੀ ਦੇਵਾਂਗੇ।
ਹਾਂਜੀ ਹਾਂਜੀ। ਮੈਂ ਨਾ ਰੁਪਈਆ ਬਹੁਤਾ ਨਹੀਂ ਤੇ ਪੰਜਾਹ ਸੱਠ ਹਜ਼ਾਰ ਲਾ ਦਊਗੀ।
ਠੀਕ ਆ।
ਹਾਂਜੀ ਜੀ।
ਤੇ ਰੇਟ ਇਹਦਾ ਫਿਰ ਹੁਣ?
ਰੇਟ ਭਾਈ ਜੀ ਬਿਆਸੀ ਕਰਦੇ ਆ, ਅੱਸੀ ਹਜ਼ਾਰ ਚ ਵੀ ਛੋਟ ਕਰ ਦਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ, ਅਠੱਤਰ ਹਜ਼ਾਰ ਚ ਦੇ ਦਾਂਗੇ।
ਅੱਸੀ ਚੋਂ ਵੀ ਕਰ ਦਿਆਂਗੇ।
ਝੋਟੀ ਸਾਂਭ ਲਓ, ਡੇਢ ਦੀ ਵਿਕੂਗੀ, ਭਾਵੇਂ ਮੈਨੂੰ ਦੇ ਦਿਓ। ਚੰਗੀ ਆ, ਖਰੀ ਆ ਝੋਟੀ ਜਮਾ।
ਵੇਖ ਲੈ, ਕਿਸੇ ਨੇ ਕਿਸੇ ਨੇ ਗੱਲ ਫੜ ਲੈਣੀ ਇਹ, ਅਗਲੇ ਨੇ ਕਹਿਣਾ ਤੈਨੂੰ ਦੇਵਾਂਗੇ।
ਕੋਈ ਗੱਲ ਨਹੀਂ ਬਾਈ ਜੀ, ਲਿਆਵਾਂਗੇ ਝੋਟੀ ਜੀ, ਕੱਜ ਥੋੜੀ ਕੋਈ ਹੈਗਾ ਵਾ।
ਨਹੀਂ ਚੰਗੀ ਹੈ,
ਬਹੁਤ ਚੰਗੀ ਕੱਟੀ, ਸਾਫ ਆ, ਕੋਈ ਕਮੀ ਪੇਸ਼ੀ ਨਹੀਂ ਬਾਈ ਜੀ।
ਨਹੀਂ ਓਕੇ ਰਿਪੋਰਟ ਹੈ ਹਨਾ,
ਵੱਡੀ ਆ ਕੱਟੀ, ਇਹੋ ਜੀ ਸੂਈ ਹੋਵੇ ਤੇ ਹੁਣ ਜਿੱਦਾਂ ਦਾ ਬਾਜ਼ਾਰ ਚੱਲਣ ਡਿਆ, ਜੈਨ ਨੂੰ ਮਰਜ਼ੀ ਦੀ ਗੱਲ।
ਐਵੇਂ ਹੀ ਗੱਲ ਆ।
ਹਾਂਜੀ ਹਾਂਜੀ।
ਤੇ ਆਹ ਕਿਵੇਂ ਆ ਗਈ?
ਇਹ ਬਾਈ ਜੀ ਤੋਕੜ ਗੱਬਣ ਜੇ, ਚੌਥਾ ਮਹੀਨਾ ਜਾਣ ਡਿਆ ਇਹਦੇ ਨੂੰ, ਚੌਥਾ ਚੌਥਾ।
ਠੀਕ ਆ, ਅੱਠਵਾਂ ਮਹੀਨਾ, ਸੌਰੀ ਚੌਥਾ ਮਹੀਨਾ ਸੱਜਣੋ, ਨੋਟ ਕਰ ਲਿਓ।
ਹਾਂਜੀ, ਮਾਲ ਸਾਡਾ ਚੈੱਕ ਪਾਸ ਹੁੰਦਾ।
ਅਗਲਾ ਆਪਦਾ ਕਰਾ ਕੇ ਲੈ ਜੇ।
ਹਾਂਜੀ ਹਾਂਜੀ ਬਿਲਕੁਲ ਭਾਜੀ,
ਤਿੰਨ ਕੰਪਲੀਟ ਕਰ ਗਈ, ਚੌਥਾ ਚੱਲਦਾ।
ਬਿਲਕੁਲ ਬਿਲਕੁਲ। ਮਾਲਕ ਭਾਜੀ ਆਲ ਪੰਜਾਬ ਚ ਅਸੀਂ ਹਰ ਇੱਕ ਏਰੀਏ 'ਚ ਛੱਡ ਆਏ ਆ ਤੇ ਇੱਥੇ ਵੀ ਗਾਹਕ ਬਥੇਰੇ ਘਰਾਂ ਵਾਲੇ ਜੁੜੇ ਆ।
ਠੀਕ ਆ। ਇਹਦੇ ਕੋਲੇ ਦੁੱਧ ਫਿਰ?
ਦੁੱਧ ਇਹਦੇ ਕੋਲ ਸੱਤ ਕਿਲੋ ਜੀ।
ਠੀਕ ਆ, ਸੱਤ ਦੁੱਧ ਆ, ਮਿਲਦੀ ਪਹਾੜੇ ਤੇ ਹੀ।
ਹਾਂਜੀ, ਮਿਲਦੀ ਭਾਲੇ ਦੇ, ਸੀਲ ਸਾਲ ਬਾਹਲੀ ਜ਼ਿਆਦਾ
ਠੀਕ ਆ, ਵੇਖੋ ਸੱਜਣੋ।
ਚੰਗੀ ਆ, ਸਾਸੂ ਬੜੀ, ਚੋਣ ਜਾਣ ਤੇ ਮੋਟਰ ਲੱਗੀ ਆ।
ਹਾਂ ਨਹੀਂ ਚੰਗੀ ਹੈ, ਚੰਗੀ। ਹਾਂ ਥਣ ਚੰਗਾ ਚਵਾਈ ਵਾਲਾ ਹਨਾ।
ਬਾਈ ਵਾਲਾ, ਚਵਾਈ ਵਾਲਾ ਬਿਲਕੁਲ।
ਤੇ ਬਾਕੀ ਮੈਂ ਨਾ ਊਂ ਵੀ ਇੱਕ ਰੰਗ ਕਾਲੀ ਆ।
ਕਾਲੀ ਸ਼ਾ ਮੋਹਰਾ ਨਸਲ ਚ ਆ ਭਾਜੀ, ਕੋਈ ਕਾਲੀ ਨਹੀਂ।
ਸੂਆ ਸੂਗੀ ਤੀਜਾ ਹਨਾ।
ਤੀਜਾ ਸੂਗੀ, ਪਰ ਮੈਂ ਦੁੱਧ ਵਾਲੀ ਆ।
ਹਾਂ ਨਹੀਂ ਚੰਗੀ ਹੈ।
ਤਾਈ ਨੇ ਦੁੱਧ ਚੰਗਾ ਭਰਿਆ, ਬਾਰਾਂ ਤੋਂ ਪਲੱਸ ਜਾਊਗੀ।
ਰੇਟ ਕੀ ਕਰੇਗਾ ਇਹਦਾ?
ਰੇਟ ਜਾਇਜ਼ ਹੀ ਕਰ ਦੇਣਾ। ਦੇਖੋ ਥਣ ਲੇਵੇ ਤੋਂ ਵਿਖਾਓ ਭਾਜੀ,
ਕਿੱਥੇ ਜੇ? ਨਹੀਂ ਬਾਕੀ ਜੈਲੀ ਆ ਹਨਾ।
ਬਾੜੀ ਚੰਗੀ ਆ।
ਹਾਂ ਨਹੀਂ ਚੰਗੀ। ਕਿੰਨੇ ਦੀ ਦੇ ਦੇਣੀ ਹੈ? ਜਮਾਂ ਐ ਕਾਂਟਾ ਬਾਂਟਾ ਜਿਹਾ ਹੈ।
ਸਤਾਹਠ ਦੀ ਦੇ ਦਈਏ, ਸਤਾਹਠ ਦੀ
ਮੈਂ ਕਿਹਾ ਸੱਠ ਦੀ ਕਹਿੰਦਾ ਏ।
ਭਾਈ, ਤਰੇਹਠ ਹਜ਼ਾਰ ਚ ਦੇ ਦਿੰਦੇ ਆ।
ਅੱਛਾ ਉਹ ਚੋਂ
ਹਾਂਜੀ ਹਾਂਜੀ, ਜਮਾ ਜਮਾ ਜਾਇਜ਼, ਬਾਹਠ ਦੀ ਦੇ ਦਾਂਗੇ ਬਾਈ ਜੀ।
ਠੀਕ ਆ, ਧੰਨਵਾਦ।
ਬਾਹਠ ਹਜ਼ਾਰ ਦੇ ਵਿੱਚ ਚੌਥਾ ਮਹੀਨਾ ਜਾਣ ਡਿਆ ਜੇ, ਸੱਤ ਕਿਲੋ ਦੁੱਧ ਆ, ਰੇਟ ਨਹੀਂ ਜੀ ਕਿਤੇ ਮਿਲਣਾ, ਜਮਾ ਜਾਇਜ਼ ਆ ਬਾਈ ਜੀ,
ਨਹੀਂ ਮਿਲਦਾ ਹਨਾ, ਓਕੇ ਰਿਪੋਰਟ ਹਨਾ,
ਕੋਈ ਕਮੀ ਪੇਸ਼ੀ ਨਹੀਂ ਹੈਗੀ ਬਾਈ ਜੀ।
ਸਹੀ ਆ। ਤੇ ਆ ਆ ਗਈ ਉੱਚੇ ਬੱਚੇ ਵਾਲੀ, ਇਹਨੂੰ ਵੀ ਕੱਢੀ।
ਗਾੜੀ ਆ। ਹਾਂਜੀ ਹਾਂਜੀ।
ਇਹ ਸੂਆ ਕਿਹੜਾ?
ਬਾਏ ਦੂਜਾ।
ਓਕੇ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਕੋਲੇ ਆਹ ਕੱਟੀ ਕੇ ਕੱਟਾ?
ਬੱਚਾ ਇਹ ਕੱਟਾ ਕੱਟਾ
ਕੱਟਾ ਇਹਦੇ ਕੋਲੇ ਸੱਜਣੋ। ਸੂਆ ਕਿੰਨੇ ਕ ਟਾਈਮ ਦਾ ਲਾ ਲਿਆ ਅਗਲਾ ਕਿ ਬੱਚਾ ਵੇਖ ਕੇ?
ਵਾ ਵੇਖ ਲੈ ਆਪਣੇ ਹਿਸਾਬ ਨਾਲ, ਬਹੁਤ ਹੀ ਚੰਗੀ ਆ।
ਥੱਲਿਓਂ ਬੜੀ ਸਾਫ ਸੂਫਾ,
ਮੈਂ ਕਿ ਦੁੱਧ ਇਹਨੇ ਬਹੁਤਾ ਨਹੀਂ, ਨੌ ਦਸ ਕਿਲੋ ਹੁਣ ਵੀ ਕਰੀ ਜਾਣਾ ਵਾ।
ਥਣ ਬੜਾ ਕੰਮ ਦਾ ਲੱਗਾ ਝੋਟੀ ਨੂੰ।
ਬਹੁਤ ਚਵਾਈ ਤੇ ਬਹੁਤ ਚੰਗੀ ਆ ਤੇ ਸਾਰੀ ਸਾਫ ਸੁਥਰੀ ਆ। ਮੈਂ ਪਿੱਛੋਂ ਵਿਖਾਓ ਬਾਈ ਜੀ।
ਹਾਂ ਨਹੀਂ ਨਹੀਂ ਝੋਟੀ ਚੰਗੀ ਆ ਜੱਟਾ। ਮਗਰ ਕੱਟਾ ਸੱਜਣੋ। ਹੁਣ ਦੁੱਧ ਕਿੰਨਾ ਤਿਆਰ ਆ ਜੇ ਕੋਈ ਆ ਜੇ?
ਹੁਣ ਤੇ ਅੱਠ ਕਿਲੋ ਜੇ।
ਅੱਠ ਹੈਗਾ ਹਨਾ।
ਹਾਂਜੀ ਹਾਂਜੀ।
ਲਓ ਵੀ ਸੱਜਣੋ,
ਮੇਰੇ ਕੋਲ ਵੀ ਕੱਲ੍ਹ ਦੀ ਆਈ ਬਾਈ ਜੀ, ਆ ਛੱਬੀ ਵਾਲੀ ਵੀਡੀਓ ਪਾਈ, ਸਾਰਾ ਮਾਲ ਵੇਚ ਗਿਆ ਏ।
ਠੀਕ ਆ। ਹਾਂ ਅੱਜ ਪੁਰਾਣੀ ਕੋਈ ਨਹੀਂ, ਸਾਰਾ ਮਾਲ ਨਵਾਂ ਹੀ ਆ।
ਪੁਰਾਣੀ ਕੋਈ ਨਹੀਂ, ਮਾਲ ਮਾਲੂ ਵਾਲੀ ਸੇਲ ਹੋ ਜਾਂਦਾ ਵਾ।
ਇਹ ਕਿੰਨੇ ਦੀ ਦੇ ਦੇਣੀ ਆਪਾਂ?
ਇਹ ਬਾਈ ਜੀ ਸੱਤਰ ਚੋਂ ਦੋ ਹਜ਼ਾਰ ਛੋੜ ਕਰਾਂਗੇ, ਅਠਾਹਠ ਹਜ਼ਾਰ ਚ ਦੇ ਦਾਂਗੇ ਲਾਸਟ।
ਅਠਾਹਠ ਹਜ਼ਾਰ ਦੀ। ਹੋਰ
ਚੋਣ ਚਾਣ ਸੀਲ ਸੂਲ ਪੂਰੀ ਆ।
ਤੇ ਬਣੀ ਬੁਣੀ ਤਾਂ ਨਹੀਂ ਦੱਸੀ?
ਧਾਰ ਧੂਰ ਬੜੀ ਪੋਲੀ ਆ। ਗਾੜੀ ਪਤਾ ਨਹੀਂ ਬਾਈ ਜੀ, ਮੇਰੇ ਕੋਲ ਕੱਲ ਆਈ ਆ, ਚੋਣ ਚਾਣ ਬੜੀ ਸੁਥਰੀ ਆ। ਮੈਂ ਤੇ ਦੁੱਧ ਦੋ ਦਸ ਕਿਲੋ ਦਹੀਂ ਜਾਣਾ ਮਜੇ ਨਾਲ।
ਠੀਕ ਆ।
ਰੇਟ ਜਾਇਜ਼ ਆ, ਥਣ ਦੇ ਮੇਰੇ ਹਿਸਾਬ ਨਾਲ ਬਹੁਤ ਸਫਾਈਆਂ ਸਫਾਈਆਂ ਹੋ ਜੂਗਾ, ਹੋ ਜੂਗਾ ਬਾਈ ਜੀ।
ਹੋਰ ਵੀ ਪਿਆਰ ਮੁਹੱਬਤ ਹੋ ਜੂ ਥੋੜਾ ਬਹੁਤਾ। ਤੇ ਆ ਆ ਗਿਆ ਇਹਦਾ ਬੱਚਾ ਸੱਜਣੋ,
ਹਾਂਜੀ ਹਾਂਜੀ, ਆ ਜਾ ਬੱਚਾ ਬਾਈ ਆ ਚੰਗੀ ਆ।
ਆ ਵੇਖੋ। ਤੇ ਹੁਣ ਤੁਹਾਨੂੰ ਵਿਖਾਉਣੀ ਆ ਇੱਕ ਝੋਟੀ ਅਸਰ। ਇਹ ਦੰਦਾਂ 'ਚ ਵੇਖੀ ਹੈ ਕਿ ਨਹੀਂ ਸ਼ਾਹ?
ਦੰਦਾਂ ਜੀ ਨਹੀਂ ਬਾਈ ਜੀ ਵੇਖੀ, ਇਹ ਕੱਟੀ ਆ ਕੱਲ ਹੀ ਜਾਨ ਵਿਚਾਰੀ ਦੀ ਬਚਾਈ ਆ, ਨਹੀਂ ਹੁਣ ਕੱਟੀ ਜਾਣੀ।
ਠੀਕ ਆ। ਹਾਂ,
ਦੱਸ ਇਹਨੇ ਕੀ ਗਵਾਇਆ ਈ ਉਹ ਸਾਹਮਣੇ ਸੁਣੋ ਦੇ ਦਿੰਦੇ ਕੋਈ।
ਪੁੰਨ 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 ਲੱਗੂਗਾ ਆਪਾਂ ਨੂੰ, ਮਹਾਰਾਜ ਭਲਾ ਕਰੇ ਹਨਾ।
ਹਾਂਜੀ ਹਾਂਜੀ, ਇੰਨੇ ਚੌਵੇਂ ਥਣ ਵਧੀਆ ਭਾਜੀ, ਸਭ ਕੁਝ ਹੀ ਚੰਗਾ, ਕੱਟੀ ਬਹੁਤ ਜ਼ਿਆਦਾ ਚੰਗੀ ਆ ਤੇ ਵੇਖੋ ਥਾਣਾ ਥਾਣਾ
ਥਣ ਚਾਰ ਹੀ ਆ, ਊਂ ਵੀ ਸੀਲ ਸਾਊ ਵਿਚਾਰੀ। ਹਾਂ, ਨਹੀਂ ਠੀਕ ਆ, ਚਾਰ ਹੀ ਆ, ਓਕੇ ਆ।
ਕੋਈ ਕਮੀ ਪੇਸ਼ੀ ਨਹੀਂ ਜਿੰਨੇ।
ਸਿੰਘ ਵੇ ਕਿੱਡਾ ਨਿੱਕਾ ਮੋੜਿਆ ਕਰਮਾਂ ਵਾਲੀ ਨੇ ਯਾਰ।
ਹਾਂਜੀ, ਇਹ ਬਾਈ
ਬੋਰੀ ਇੱਕ ਡੇਢ ਪਾਤੀ ਇਹਨੂੰ ਤੇ ਨੇ ਬਣ ਜਾਣਾ।
ਬਣ ਜਾਣਾ ਵਾ। ਬਾਕੀ ਜਿੰਨੇ ਦੀ ਲਿਆਂਦੀ ਆ ਉਨੇ ਦੀ ਦੇ ਦੇਣੀ ਆ।
ਤੇ ਕਿੰਨੇ ਦੀ ਦੇ ਦੇਣੀ ਇਹ? ਕਿੰਨੇ ਦੀ ਦਈਏ?
ਇੱਕੀ ਹਜ਼ਾਰ ਚ ਪੂਰੇ ਚ ਪਈ ਜੇ, ਇੱਕੀ ਦੀ ਦੇ ਦਾਂਗੇ ਬਾਈ ਜੀ।
ਠੀਕ ਆ, ਇੱਕੀ ਦੀ ਦੇ ਦੇ।
ਇਹ ਚੋਂ ਸੌ ਰੁਪਈਆ ਮੁਨਾਫਾ ਨਹੀਂ ਲੈਂਦੇ।
ਚਲ ਹੁਣ ਗਾਂਹ ਆਪਣਾ ਮੰਨ ਕੇ ਚੱਲ ਸਹਿਯੋਗ ਦੇਣ ਤੇ ਫੇਰ ਆਪਾਂ ਹੋਰ ਵੀ ਛੜਾਈਏ ਹਨਾ।
ਹਾਂਜੀ, ਬਸ ਬਸ ਫਿਰ ਹੋਰ ਛਡਾਈਏ। ਇਹ ਸ਼ੁਰੂ ਕੀਤਾ ਵਾ ਵੀ ਜਾਨ ਬਚਾਇਆ ਕਰੀਏ, ਕੱਟੀ ਚੰਗੀ ਹੋਰ
ਤੋਰ ਕਰਾ ਚੱਕ ਇਹਦੀ ਮਾੜੀ ਜੀ, ਖੋਲੀ ਮਾੜੀ ਜੀ ਤੋਰ ਕਰਾ ਦੇ, ਜੱਜਮੈਂਟ ਹੋ ਜਾਂਦੀ ਕੱਦ ਕੁੱਦ ਦੀ ਵੀ, ਅਗਲਾ ਕਹਿੰਦਾ ਚੰਗੀ ਆ।
ਰੇਟ ਵੀ ਬਾਈ ਜੀ ਜਾਇਜ਼ ਆ।
ਹਾਂ, ਇੱਕੀ ਹਜ਼ਾਰ ਦੀ ਐਡੀ ਕੱਟੀ ਕੋਈ ਨਹੀਂ ਦਿੰਦਾ।
ਸੋਹਣੀ ਸਾਣੀ ਆ ਕੱਟੀ। ਇਹ ਅਸੀਂ ਕਿਹਾ ਹਾਂਜੀ ਹਾਂਜੀ, ਉਹ ਇਹਨਾਂ ਦੇ ਕੱਲ ਨੂੰ ਕੱਟ ਦੇਣੀ ਸੀ, ਅਸੀਂ ਕਿ ਜਾਨ ਬਾਜੇ ਬਚਾਇਆ ਕਰਨ ਨਾਲ
ਇੰਨੇ ਦੀ ਵਜਨ ਵਾਲਿਆਂ ਨੇ ਫੜ ਲੈਣੀ ਸੀ। ਨਾ ਵੇਖੋ ਸੱਜਣੋ, ਐਡੀ ਚੰਗੀ ਕੱਟੀ ਕੋਈ ਭੈਣ ਭਰਾ ਆਪਣਾ ਦੇ ਗਿਆ ਤੇ ਉੱਥੋਂ।
ਵੀਰ ਭਰਾ ਸਪੋਰਟ ਕਰਿਆ ਕਰਨ, ਕੋਈ ਨਹੀਂ ਕੱਟੀਆਂ ਵਾਧੂ ਛਡਾਇਆ ਕਰਾਂਗੇ। ਅਸੀਂ ਤੇ ਆਪ ਕਹਿੰਦੇ ਆ ਵੀ ਸਾਂਭਿਆ ਕਰੋ।
ਹਾਂ, ਇਹਦੇ ਕਰਮਾਂ 'ਚ ਤੇਰੇ ਘਰ ਦਾ ਜਲ ਪਾਣੀ ਹੈਗਾ ਸੀ ਤੇ ਗਾਂਹ ਵੀ ਕਿਸੇ ਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਡਰ ਗਈ ਬੂਹੇ ਤੋਂ ਡਰ।
ਬਸ ਪੁੱਤ ਬਸ, ਕੁਛ ਨਹੀਂ ਆਂਦੇ ਤੈਨੂੰ। ਇੱਕੀ ਹਜ਼ਾਰ ਦੀ।
ਇੱਕੀ ਹਜ਼ਾਰ ਦੀ ਬਾਈ ਜੀ ਆਈ, ਇੱਕੀ ਦੀ ਦੇ।
ਲਓ ਵੀ ਸੱਜਣੋ, ਇਹ ਇਸ ਵੇਲੇ ਐਨੀਮਲ ਵਿਕਰੀ ਵਾਲੇ ਅਰਮਾਨ ਕੋਲੇ ਦੋ ਚੈੱਕ ਪਾਸ ਤੇ ਇੱਕ ਉੱਚੇ ਬੱਚੇ ਦੇ ਵਿੱਚ ਵੀ ਚੰਗੇ ਲੇਵੇ ਭਾਂਡੇ ਵਾਲੀ ਝੋਟੀ ਵਿਖਾਤੀ ਤੁਹਾਨੂੰ। ਆਹ ਝੋਟੀ ਵੀ ਮੰਨ ਲਓ ਵੀ ਓੜਾ ਬੰਨਾ ਹੀ ਨਹੀਂ ਕੋਈ, ਜਿਵੇਂ ਭਰਾ ਨੇ ਦੱਸਿਆ ਨਾ, ਵਾਕਈ ਗੱਲਬਾਤ ਐਂਡ ਆ। ਸਿੰਗ ਕਿੰਗਰੇ ਵਾਲਾ, ਬੜੀ ਨਸਲ ਵਾਲੀ ਜਾਤ ਵਾਲੀ ਝੋਟੀ ਆ। ਕਰ ਲਿਓ ਖਰੀਦ।
ਦੁੱਧ ਬਾਈ ਜੀ ਸੋਲਾਂ ਕਿਲੋ ਕੱਢ ਦੂਗੀ ਕੱਟੀ ਏ, ਮਜੇ ਨਾਲ ਕੱਢ ਦੂਗੀ, ਕੱਦ ਕੁੱਦ ਬਾਹਲਾ ਜ਼ਿਆਦਾ ਵਾ।
ਹਾਂ, ਕੱਢ ਦੂਗੀ, ਚੰਗੀ ਬਹੁਤ ਆ। ਅਜੇ ਸਮਝ ਆਣੀ ਆ।
ਹਾਂਜੀ ਹਾਂਜੀ, ਚੰਗੀ ਆ ਮੈਂ ਬਹੁਤ ਸਾਫ ਸੁਥਰੀ।
ਹਾਂ, ਝੋਲੀ ਝਾਲੀ ਵਾਲੀ ਆ। ਤੇ ਇੱਕ ਆ ਗਈ ਆ, ਆ ਵੀ ਬਹੁਤ ਚੰਗੀ ਸੱਜਣਾ ਵਰਗਾ।
ਇਹ ਵੀ ਥਣ ਦੇ ਧਾਰ ਮਾਰ ਕੇ ਦਿਖਾ ਦੇ। ਕੋਈ ਗੱਲ ਨੀ, ਕੋਈ ਗੱਲ ਨੀ।
ਆ ਵੇਖੋ, ਹੈ ਨਾ ਕਿਆ ਬਾਤ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।